अभी तो मुस्लिम भाईचारा आ रहा है।
मुख्य रूप से बात यही है कि ये जो बाढ़ आया है वो दोनों केंद्र और राज्य सरकार के निकम्मेपन के कारण, लापरवाही के कारण से। यदि समय रहते, जैसे पहले पिछले वर्षों में बांधों से पानी खोले जाते रहे, वही व्यवस्था की जाती है तो इतना बड़ा नुकसान पंजाब में नहीं होता। दूसरी बात यह है कि सरकार अभी तक के कितने लोगों की मौत हुई, कितने मवेशी बह गए, कितने एकड़ ज़मीन डूब गए, कोई असेसमेंट या सरकार के द्वारा कोई डिक्लेयर नहीं हुआ। ये दुर्भाग्यजनक बात है। तीसरी बात यह है कि सरकार की तरफ से कोई सुविधा दी नहीं जा रही। केजरीवाल जी एन आर आई को बोलते हैं कि हम मदद करो। अरे सरकार में बैठे हो, सरकार की तरफ से आप क्या कर रहे हो वो तो पहले बताओ। केंद्र सरकार की तरफ से सहायता देने के बाद प्रधानमंत्री की तरफ से एक ट्वीट नहीं आया और कृषि मंत्री आ आके यहाँ फरमान जारी करके चले गए कि ये इलीगल माइनिंग के कारण हुआ है।
ਮਾਈਕ ਪਿੱਛੇ ਕਰੀ।
तो कृषि मंत्री जी ये बताएं कि गेट खुला कैसे नहीं, पहले कब कब खोले जाते थे और इस साल कब खोले गए, बस ये दोनों की तारीखों की जानकारी दो, कितने बार खोले, कितने क्यूसेक पानी डाला गया। अब अचानक नदियों में डेढ़ दो लाख क्यूसेक पानी एक साथ छोड़ दोगे तो ना नदी संभाल पाएगा ना नहर संभाल पाएगा, और तट तट टूट गया, गांव में पानी घुस गया, लोग तबाह हैं, कोई मदद के लिए नहीं आ रहे हैं।
ਸਨੀ ਮਾੜਾ ਮਾਈਕ ਪਿੱਛੇ ਕਰੀ। ਮਾੜਾ
ये बेहद दुर्भाग्यजनक बात।
ਅੱਜ ਸਵੇਰ ਤੋਂ ਹੀ ਅ, ਬਘੇਲ ਸਾਹਿਬ ਦੌਰਾ ਕਰ ਰਹੇ ਆ। ਪਹਿਲਾਂ ਖਡੂਰ ਸਾਹਿਬ ਜਾ ਕੇ ਆਏ ਆ, ਫਿਰ ਜੀਰਾ ਦੇ ਹਰੀਕੇ ਜਿਹੜਾ ਹੈਡ ਆ ਉੱਥੇ ਵੀ ਗਏ ਔਰ ਫਿਰ ਰਾਸਤੇ ਦੇ ਸਾਰੇ ਜਗ੍ਹਾ ਤੇ ਦੌਰਾ ਕਰਦੇ ਕਰਦੇ ਹੁਣ ਇੱਥੇ ਅਸੀਂ ਫਿਰੋਜ਼ਪੁਰ ਪਹੁੰਚੇ ਹਾਂ।
ਮਾੜਾ।
ਪਿੰਕੀ ਜੀ ਅ, ਦਾ ਇਹ ਹਲਕਾ ਹੈ, ਘੁਬਾਇਆ ਸਾਹਿਬ ਮੈਂਬਰ ਆਫ ਪਾਰਲੀਮੈਂਟ ਹੈ, ਮੈਂ, ਪ੍ਰਤਾਪ ਸਿੰਘ ਬਾਜਵਾ ਜੀ, ਚੰਨੀ ਸਾਹਿਬ, ਰੰਧਾਵਾ ਸਾਹਿਬ। ਔਰ ਜਿਸ ਪ੍ਰਕਾਰ ਦੀ ਬਰਬਾਦੀ ਹੋਈ ਹੈ ਉਹ ਸਾਰੀ ਦੇਸ਼ ਤੇ ਦੁਨੀਆ ਦੇਖ ਰਿਹਾ। ਹਾਲਾਤ ਬੜੇ ਨਾਜ਼ੁਕ ਨੇ ਔਰ ਰਾਹੁਲ ਗਾਂਧੀ ਨੇ ਬਹੁਤ ਹੀ ਗਹਿਰੀ ਚਿੰਤਾ ਦਿਖਾਉਂਦੇ ਹੋਏ ਸਾਰਿਆਂ ਦੀ ਜ਼ਿੰਮੇਵਾਰੀ ਲਈ ਹੈ ਕਿ ਤੁਸੀਂ ਜਾ ਕੇ ਫੀਲਡ ਤੇ ਲੋਕਾਂ ਦੀ ਸਹਾਇਤਾ ਤੇ ਉਹਨਾਂ ਦਾ ਸਾਥ ਦਿਓ ਇਸ ਦੁੱਖ ਦੀ ਘੜੀ ਦੇ ਵਿੱਚ। ਔਰ ਬਘੇਲ ਸਾਹਿਬ ਵਿਸ਼ੇਸ਼ ਤੌਰ ਤੇ ਦੋ ਦਿਨ ਦੇ ਦੌਰੇ ਤੇ ਇਹ ਸਾਰਾ ਜਾਇਜ਼ਾ ਲੈ ਕੇ ਇਹਦੇ ਬਾਰੇ ਗੱਲ ਵੀ ਕਰਨਗੇ ਤੇ ਨਾਲ ਹੀ ਨਾਲ ਰਾਹੁਲ ਜੀ ਨੂੰ ਵੀ ਰਿਪੋਰਟ ਦੇਣਗੇ। ਬਹੁਤ ਜ਼ਿਆਦਾ ਭਾਰੀ ਨੁਕਸਾਨ ਹੋ ਗਿਆ ਹੈ, ਜਿਹਦੀ ਭਰਪਾਈ ਹੋਣੀ ਨਹੀਂ ਹੈ। ਲੇਕਿਨ ਮੈਂ ਸਮੁੱਚੀ ਕਾਂਗਰਸ ਪਾਰਟੀ ਨੂੰ ਇਹ ਬੇਨਤੀ ਕਰਨਾ ਕਿ ਆਪਾਂ ਸਾਰੇ ਜਾਣੇ ਆਪਣੀਆਂ ਜੋ ਵੀ ਸੇਵਾ ਕਰ ਸਕਦੇ ਇਸ ਔਖੀ ਘੜੀ ਦੇ ਵਿੱਚ, ਉਹ ਆਪਾਂ ਕਰੀਏ ਤਾਂ ਜੋ ਹਰੇਕ ਨੂੰ ਥੋੜੀ ਰਾਹਤ ਮਿਲੇ। ਨਾਲ ਹੀ ਨਾਲ ਜਿਹੜੀ ਇਹ ਘਟਨਾਕ੍ਰਮ ਹੈ, ਇਹਦੇ ਤੇ ਮੈਂ ਬਹੁਤਾ ਨੁਕਤਾਚੀਨੀ ਨਹੀਂ ਕਰਨਾ ਚਾਹੁੰਦਾ, ਨਹੀਂ ਬਹੁਤ ਕਾਫੀ ਸਮਾਂ ਲੱਗ ਜਾਏਗਾ। ਉਹ ਕਿਸੇ ਦਿਨ ਮੈਂ ਤੇ ਬਾਜਵਾ ਸਾਹਿਬ ਬੈਠ ਕੇ ਤੁਹਾਨੂੰ ਪ੍ਰੈਸ ਕਾਨਫਰੰਸ ਦੇ ਰਾਹੀਂ ਦੱਸਾਂਗੇ ਕਿ ਸਰਕਾਰ ਨੇ ਕੀ ਕੀਤਾ ਤੇ ਮੁੱਖ ਮੰਤਰੀ ਨੇ ਕੀ ਕੀਤਾ ਤੇ ਕੇਂਦਰ ਸਰਕਾਰ ਨੇ ਕੀ ਕੀਤਾ, ਕੀ ਬੀਬੀਐਮਬੀ ਦਾ ਰੋਲ ਰਿਹਾ, ਕੀ ਅਧਿਕਾਰੀਆਂ ਦੇ ਰੋਲ ਰਹੇ, ਕਿਉਂ ਹੋਇਆ ਇਹ। ਇਹ ਪੱਚੀ ਪਰਸੈਂਟ ਤੇ ਵੀ ਰੋਕਿਆ ਜਾ ਸਕਦਾ ਸੀ, ਇਹ ਤੋਂ ਵੱਧ ਡਿਜ਼ਾਸਟਰ ਨਹੀਂ ਹੋਣਾ ਸੀ ਜਿਹੜਾ ਅੱਜ ਸਾਰਾ ਤਬਾਹ ਹੋ ਗਿਆ। ਇਹ ਪਚੱਤਰ ਪਰਸੈਂਟ ਮੈਨੂੰ ਲੱਗਦਾ ਸਰਕਾਰ ਦਾ ਰੋਲ ਹੈ, ਸਰਕਾਰ ਦੀ ਨਲਾਇਕੀ ਦੇ ਕਰਕੇ ਇਹ ਸਾਰਾ ਹੋਇਆ, ਮੁੱਖ ਮੰਤਰੀ ਸਾਹਿਬ ਦੀ ਨਲਾਇਕੀ ਦੇ ਕਰਕੇ ਹੋਇਆ, ਭਗਵੰਤ ਮਾਨ ਜੀ ਦੀ। ਸੋ ਪਰ ਇਹਨਾਂ ਗੱਲਾਂ ਤੇ ਚਰਚਾਵਾਂ ਕਰਾਂਗੇ ਕਿ ਕਿਉਂ ਨਹੀਂ ਭਾਖੜਾ ਦਾ ਜਿਹੜਾ ਦਰ ਇਕੱਠੇ ਛੱਡ ਦਿੱਤੇ ਗਏ, ਪਹਿਲਾ ਪਾਣੀ ਕਿਉਂ ਨਹੀਂ ਛੱਡਿਆ, ਕਿਉਂ ਨਹੀਂ ਨਾਲਿਆਂ ਦੀ ਸਫਾਈ ਕਰਾਈ, ਇਹਦੇ ਤੇ ਲੰਮੀ ਚਰਚਾ ਬਣਦੀ ਹੈ। ਮੈਂ ਜ਼ਿਆਦਾ ਕੁਝ ਨਾ ਕਹਿੰਦਾ ਹੋਇਆ, ਅੱਜ ਅਸੀਂ ਆਏ ਹਾਂ ਇੱਥੇ, ਪਾਣੀ ਵਿੱਚ ਦੀ ਹਜ਼ਾਰਾਂ ਲੱਖਾਂ ਏਕੜ ਤਬਾਹ ਹੋ ਗਈ ਹੈ ਔਰ ਅਸੀਂ ਕੁਝ ਨਾ ਕੁਝ ਆਪਦੀ ਸੇਵਾ ਜਿਹੜੀ ਹੈਗੀ ਹੈ ਨਿਰੰਤਰ ਪਿੰਕੀ ਜੀ ਇੱਥੇ ਬੈਠੇ ਕਰ ਰਹੇ ਹੈ। ਪਹਿਲਾਂ ਵੀ ਮੈਂ ਇਸ ਜਗ੍ਹਾ ਤੇ ਆਇਆ, ਨਿਰੰਤਰ ਸਾਡੇ ਲੋਕਾਂ ਨੇ ਲੰਗਰ ਵੀ ਲਾਇਆ ਹੋਇਆ ਤੇ ਅਸੀਂ ਵੀ ਜਿਹੜੀ ਸੇਵਾ ਸਮੱਗਰੀ ਹੋਈ ਸਾਡੇ ਕੋਲੋਂ, ਉਹ ਅਸੀਂ ਭੇਜਦੇ ਰਵਾਂਗੇ।
ਬਲ ਜਿਹੜਾ ਸੈਂਟਰ ਦਾ ਵਾਟਰ ਕਮਿਸ਼ਨ, ਜਿਹੜਾ ਇਰੀਗੇਸ਼ਨ ਦਾ ਮਹਿਕਮਾ ਸੈਂਟਰ ਦਾ, ਉਹਦਾ ਨਵਾਂ ਨਾਂ ਹੈ ਸੈਂਟਰਲ ਵਾਟਰ ਕਮਿਸ਼ਨ, ਤੇ ਨੰਬਰ ਦੋ ਤੇ ਇਰੀਗੇਸ਼ਨ ਡਿਪਾਰਟਮੈਂਟ ਪੰਜਾਬ, ਐਂਡ ਇਹਦੀ ਡਾਇਰੈਕਟ ਜ਼ਿੰਮੇਵਾਰੀ ਭਗਵੰਤ ਮਾਨ ਦੀ ਤੇ ਇਰੀਗੇਸ਼ਨ ਮਿਨਿਸਟਰ ਦੀ। ਜਦੋਂ ਇਹ ਡਰਾਮੇ ਕਰ ਰਿਹਾ ਸੀ ਭਾਖੜਾ ਬਿਆਸ ਡੈਮ ਤੇ, ਤੇ ਇਹਨੂੰ ਪਾਣੀਆਂ ਦਾ ਰਖਵਾਲਾ ਕਿਹਾ ਜਾ ਰਿਹਾ ਸੀ। ਇਹ ਸਹੀ ਮਾਇਨੇ ਦੇ ਵਿੱਚ ਇੰਡੀਅਨ ਮੈਟਰੋਲੋਜੀਕਲ ਆਫਿਸ ਨੇ ਮਈ ਦੇ ਮਹੀਨੇ ਵਿੱਚ ਕਲੀਅਰ ਵਾਰਨਿੰਗਸ ਦੇ ਦਿੱਤੀਆਂ ਸੀ ਕਿ ਜੂਨ ਤੇ ਜੁਲਾਈ ਵਿੱਚ ਇੰਨੀ ਇੰਨੀ ਬਰਸਾਤ ਹੋਣੀ ਹੈ। ਉਸ ਟਾਈਮ ਹੀ ਮਈ ਦੇ ਮਹੀਨੇ ਵਿੱਚ ਜੇ ਕੋਈ ਜ਼ਿੰਮੇਵਾਰ ਮੁੱਖ ਮੰਤਰੀ ਹੁੰਦਾ ਤੇ ਉਹ ਮੀਟਿੰਗ ਬੁਲਾਉਂਦਾ ਤਿੰਨੋਂ ਡਿਪਾਰਟਮੈਂਟਸ ਦੀ, ਮੈਟਰੋਲੋਜੀਕਲ ਆਫਿਸ, ਸੈਂਟਰ ਦਾ ਵਾਟਰ ਕਮਿਸ਼ਨ ਤੇ ਪੰਜਾਬ, ਤੇ ਮੋਨੀਟਰ ਕਰਦੇ ਜਦੋਂ ਪਾਣੀ ਬਰਸਾਤ ਆਂਦੀ ਉਸੇ ਮੁਤਾਬਕ ਹੀ ਡੈਮ ਥੋੜੇ ਥੋੜੇ ਖੁੱਲ ਜਾਣੇ ਚਾਹੀਦੇ ਸੀ। ਬਟ ਇਹਦੇ ਨਾਲ ਪ੍ਰਧਾਨ ਜੀ, ਜਿਹੜੀ ਸਾਰਿਆਂ ਨਾਲੋਂ ਵੱਡੀ ਘਾਟੇ ਦੀ ਗੱਲ ਹੋਈ ਹੈ, ਢਾਈ ਸੌ ਕਰੋੜ ਰੁਪਈਆ ਇਰੀਗੇਸ਼ਨ ਡਿਪਾਰਟਮੈਂਟ ਨੇ ਸਾਨੂੰ ਇਹ ਦੱਸਿਆ ਕਿ ਅਸੀਂ ਜੀ ਅੱਠ ਹਜ਼ਾਰ ਕਿਲੋਮੀਟਰ ਡਰੇਨਸ ਨੇ ਪੰਜਾਬ ਦੀ। ਆ ਤੁਸੀਂ ਰਸਤੇ 'ਚ ਵੇਖਿਆ, ਸਾਰਿਆਂ 'ਚ ਕਾਈ ਜੰਮੀ ਹੈ, ਬੂਟੀ ਜੰਮੀ ਹੈ, ਇੱਕ ਵੀ ਡਰੇਨ ਪੰਜਾਬ ਦੀ ਸਾਫ਼ ਨਹੀਂ ਹੋਈ। ਸਾਨੂੰ ਇਰੀਗੇਸ਼ਨ ਮਿਨਿਸਟਰ ਨੇ ਕਿਹਾ ਜੀ ਅਸੀਂ ਅੱਠ ਹਜ਼ਾਰ ਕਿਲੋਮੀਟਰ ਡਰੇਨਾਂ ਸਾਫ਼ ਕਰ ਦਿੱਤੀਆਂ।
ਟੈਂਡਰ ਹੀ ਨਹੀਂ ਹੋਇਆ ਸਰ।
ਚੁਹੱਤਰ ਜਗ੍ਹਾ ਤੇ ਚੁਹੱਤਰ ਜਿਹੜੇ ਬੰਨ ਨੇ ਇਹਨਾਂ ਦੀ ਮਜ਼ਬੂਤੀ ਕੀਤੀ ਹੈ। ਇਹ ਬਹੁਤ ਵੱਡਾ ਸਕੈਮ ਹੈ ਜੀ।
ਕੱਲ ਪਰਸੋਂ ਜਿਹੜੇ ਐਗਰੀਕਲਚਰ ਮਿਨਿਸਟਰ ਆਏ ਨੇ ਚੌਹਾਨ ਸਾਹਿਬ, ਉਹਨਾਂ ਨੇ ਕਿਹਾ ਕਿ ਮਾਈਨਿੰਗ ਜਿਹੜੀ ਪੰਜਾਬ ਦੇ ਵਿੱਚ ਹੋਈ ਹੈ, ਇਹਦੇ ਕਾਰਨ ਆ ਮੈਨ ਮੇਡ ਡਿਜ਼ਾਸਟਰ ਹੈ। ਮੈਂ ਕਾਊਂਟਰ ਸਵਾਲ ਚੌਹਾਨ ਸਾਹਿਬ ਨੂੰ ਪੁੱਛਣਾ ਚਾਹੁੰਦਾ। ਚੌਹਾਨ ਸਾਹਿਬ, ਦਿੱਲੀ ਵਿੱਚ ਤੁਸੀਂ ਬੈਠੇ ਹੋ, ਮਿਨਿਸਟਰੀ ਆਫ ਐਨਵਾਇਰਮੈਂਟ ਜਿਹੜੀ ਹੈ ਗਵਰਨਮੈਂਟ ਆਫ ਇੰਡੀਆ ਦੀ, ਉਹ ਕੀ ਕਰਦੀ ਰਹੀ ਜੀ? ਅਸੀਂ ਰੋਜ਼ ਚੀਕਦੇ ਰਹੇ, ਅਸੈਂਬਲੀਆਂ ਵਿੱਚ ਰੌਲਾ ਪਾਉਂਦੇ ਰਹੇ। ਆਨਰੇਬਲ ਹਾਈ ਕੋਰਟ ਨੇ ਇਸ ਗਵਰਨਮੈਂਟ ਨੂੰ ਕਟਹਿਰੇ ਵਿੱਚ ਖੜਾ ਕੀਤਾ, ਗ੍ਰੀਨ ਟ੍ਰਿਬਿਊਨਲ ਨੇ ਇੱਛਾ ਨਾਲ ਤੇ ਮਰਜ਼ੀ ਨਾਲ ਹੋ ਰਿਹਾ। ਮੈਂ ਅੱਜ ਚੌਹਾਨ ਸਾਹਿਬ ਨੂੰ ਪੁੱਛਣਾ ਚਾਹੂੰਗਾ, ਤੁਸੀਂ ਬਾਕੀ ਗੱਲਾਂ ਛੱਡਦੇ ਹੋਏ ਪਹਿਲੇ ਦੱਸੋ, ਸਵਾ ਚਾਰ ਲੱਖ ਏਕੜ ਫਸਲ ਸਾਡੀ ਤਬਾਹ ਹੋ ਗਈ ਹੈ, ਤਕਰੀਬਨ ਬੱਤੀ ਲੱਖ ਏਕੜ ਝੋਨਾ ਲੱਗਦਾ, ਜਿਹਦੇ ਚੋਂ ਚਾਰ ਸਵਾ ਚਾਰ ਲੱਖ ਏਕੜ ਤਬਾਹ ਹੋ ਗਈ। ਸਾਡੀ ਮੰਗ ਹੈ ਕਾਂਗਰਸ ਦੀ, ਸਮੁੱਚੇ ਪ- ਪੰਜਾਬ ਦੀ ਮੰਗ ਹੈ ਕਿ ਮਿਨੀਮਮ ਪੰਜਾਹ ਹਜ਼ਾਰ ਰੁਪਈਆ ਫੀ ਕਿੱਲਾ ਕਿਸਾਨਾਂ ਨੂੰ ਇਹਦਾ ਮੁਆਵਜ਼ਾ ਦਿੱਤਾ ਜਾਏ। ਸੈਕਿੰਡ, ਮੈਂ ਬਘੇਲ ਸਾਹਿਬ ਤੁਹਾਡੇ ਜ਼ਰੀਏ ਡਿਮਾਂਡ ਰੱਖਣਾ, ਜਿਹੜੇ ਕਿਸਾਨ ਭਰਾ ਕਈ ਸਾਲਾਂ ਤੋਂ ਲਗਾਤਾਰ ਇਹਨਾਂ ਜ਼ਮੀਨਾਂ 'ਚ ਬੈਠੇ ਨੇ, ਜਿਹੜੀਆਂ ਸੈਂਟਰ ਦੀਆਂ ਜ਼ਮੀਨਾਂ ਜਾਂ ਜਿਹੜੀ ਪ੍ਰੋਵਿੰਸ਼ੀਅਲ ਗਵਰਨਮੈਂਟ ਦੀ ਜ਼ਮੀਨ ਹੈ, ਜਿਨ੍ਹਾਂ ਦੇ ਨਾਂ ਗਰਦੌਰੀਆਂ ਨੇ, ਤੀਹ ਤੀਹ ਚਾਲੀ ਚਾਲੀ ਸਾਲ ਦੀਆਂ ਵਾਰੇ ਨੇ, ਦੋ ਹਜ਼ਾਰ ਛੇ ਸੱਤ ਚ ਬਾਦਲ ਦੀ ਗਵਰਨਮੈਂਟ 'ਚ ਪਾਬੰਦੀ ਲਾ ਦਿੱਤੀ ਸੀ, ਅਸੀਂ ਚਾਹਾਂਗੇ ਉਹਨਾਂ ਨੂੰ ਮਾਲਕ ਬਣਾਇਆ, ਉਹਨਾਂ ਲੋਕਾਂ ਨੂੰ ਮਾਲਕ ਬਣਾਇਆ ਜੇ, ਮੁਆਵਜ਼ਾ ਟਾਈਮ ਸਿਰ ਦਿੱਤਾ ਜੇ। ਮੈਂ ਕੇਜਰੀਵਾਲ ਨੂੰ ਵੀ ਯਾਦ ਕਰਾਉਣਾ ਚਾਹ, ਕੇਜਰੀਵਾਲ ਸਾਹਿਬ ਤੁਸੀਂ ਕਿਹਾ ਸੀ ਕਿ ਗਰਦੌਰੀਆਂ ਬਾਅਦ ਚ ਹੋ ਜਾਣਗੀਆਂ, ਅਸੀਂ ਮੁਆਵਜ਼ਾ ਪਹਿਲੇ ਕਰ ਲਾਂਗੇ। ਪੰਜਾਹ ਹਜ਼ਾਰ ਰੁਪਈਆ ਕਹਿੰਦੇ ਸੀ ਦਿੱਲੀ 'ਚ ਅਸੀਂ ਮੁਆਵਜ਼ਾ ਦੇਣਾ ਦਿੱਤਾ ਪਹਿਲੇ। ਅਸੀਂ ਅੱਜ ਮੰਗ ਕਰਾਂਗੇ ਛੇਤੀ ਆਓ। ਚੀਫ ਮਿਨਿਸਟਰ ਨੂੰ ਵੀ ਮੈਂ ਬੇਨਤੀ ਕਰਾਂਗਾ, ਹਸਪਤਾਲੋਂ ਉੱਠੋ, ਅੱਜ ਪੰਜਾਬ ਨੂੰ ਲੋੜ ਹੈ। ਅੱਜ ਚੀਫ ਮਿਨਿਸਟਰੀਆਂ ਦੀ ਲੜਾਈ ਆਪ ਵਾਲਿਓ ਕੇਜਰੀਵਾਲ ਸਾਹਿਬ ਨਾ ਲੜੋ। ਪੰਜਾਬ ਨੂੰ ਸੁਦ੍ਰਿੜ ਲੀਡਰਸ਼ਿਪ ਦੀ ਲੋੜ ਹੈ, ਇਮਾਨਦਾਰ ਲੀਡਰਸ਼ਿਪ ਦੀ ਲੋੜ ਹੈ, ਡਰਾਮਾ ਕਰਨ ਵਾਲਿਆਂ ਦੀ ਲੋੜ ਨਹੀਂ ਹੈ। ਆਪਣੇ ਪੋਸਟਰ ਲਾ ਕੇ ਇੱਥੇ ਆ ਜਿਹੜੀਆਂ ਵੰਡਦੇ ਫਿਰਦੇ, ਲੋਕਾਂ ਦੀਆਂ ਗ੍ਰਾਂਟਾਂ ਖੋਹ ਕੇ ਆਪਣੇ ਝੰਡੇ ਲਾ ਕੇ ਆਪ ਵਾਲੇ ਵੰਡਦੇ ਫਿਰਦੇ ਨੇ, ਇੱਕ ਬਦਕਿਸਮਤੀ ਦੀ ਗੱਲ ਹੈ। ਸੋ ਬਾਕੀ ਗੱਲ ਸਾਡੇ ਜਨਰਲ ਸੈਕਟਰੀ ਸਾਹਿਬ ਪੇਸ਼ ਕਰਨਗੇ। ਮੈਂ ਬੇਨਤੀ ਇਹਨਾਂ ਨੂੰ ਕਰੂੰਗਾ ਕਿ ਜਲਦੀ ਉੱਠੋ, ਇੱਥੇ ਆਓ, ਔਨ ਗਰਾਊਂਡ ਤੇ ਆ ਕੇ ਪੰਜਾਬ ਦੇ ਲੋਕਾਂ ਦਾ ਹੱਥ ਫੜੋ। ਤੇ ਪ੍ਰਾਈਮ ਮਿਨਿਸਟਰ ਸਾਹਿਬ ਨੂੰ ਫਾਈਨਲ ਮੈਂ ਬੇਨਤੀ ਕਰਨੀ ਆ, ਹਮੇਸ਼ਾ ਪੰਜਾਬ ਦੇਸ਼ ਨਾਲ ਖੜਾ ਹੋਇਆ। ਅੱਜ ਸਾਰੇ ਪੰਜਾਬੀ ਇਹ ਉਮੀਦ ਕਰਦੇ ਕਿ ਨਰਿੰਦਰ ਮੋਦੀ ਜੀ ਅੱਜ ਪੰਜਾਬ ਨਾਲ ਖੜੇ ਹੋਣ, ਕਿਉਂ ਨਹੀਂ ਆਏ? ਇਹਦਾ ਜਵਾਬ ਬੀਜੇਪੀ ਦੀ ਲੀਡਰਸ਼ਿਪ ਨੂੰ ਦੇਣਾ ਚਾਹੀਦਾ। ਬਹੁਤ ਬਹੁਤ।